ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੈਂ ਕਾਉਂਸਲਰ ਹਾਂ ਜੀ district de addiction and rehabilitation ਸੁਸਾਇਟੀਆਂ ਜਿਹੜੀਆਂ 2014 ਵਿੱਚ ਬਣੀਆਂ ਸੀ, ਉਹਨਾਂ ਦੇ ਅਧੀਨ ਪ੍ਰੋਪਰ ਭਰਤੀ, ਪ੍ਰੋਪਰ ਇੰਟਰਵਿਊ, ਪ੍ਰੋਪਰ ਸਾਰਾ ਪ੍ਰੋਸੀਜਰ ਦੇ ਕੇ ਜੀ ਮੈਰਿਟ ਲਿਸਟਾਂ ਬਣ ਕੇ ਅਸੀਂ 2014 ਦੇ ਵਿੱਚ ਨਿਯੁਕਤ ਹੋਏ ਸੀ ਇੱਥੇ।
ਸਰ, ਜਿਹੜੇ ਜਿਹੜੇ ਇੱਥੇ ਦੇ ਸਰ ਅੱਜ ਦੇ ਮੋਟਿਵ ਹੜਤਾਲ 'ਤੇ ਬੈਠੇ ਸਰ, ਇਸ ਸੰਬੰਧ ਕੀ ਕਹਿਣਾ ਚਾਹੁੰਦੇ?
ਦੇਖੋ ਸਰ, ਪਤਾ ਕਿਆ ਹੈ ਜੀ, 2014 ਵਿੱਚ ਭਰਤੀ ਹੋ ਕੇ ਸਾਨੂੰ ਕੰਮ ਕਰਦਿਆਂ ਨੂੰ ਕਰੀਬ ਕਰੀਬ 10 ਸਾਲ ਹੋ ਗਏ ਆ ਜੀ, ਠੀਕ ਹੈ।
ਹਾਂਜੀ
ਡੀ ਐਡਿਕਸ਼ਨ ਵਿੱਚ ਹੋਰ ਵੀ ਕਿੰਨੇ ਸਟਾਫ ਹੈ ਜੀ, ਉਹਨਾਂ ਨੂੰ ਵੀ ਕਿੰਨਾ ਲੰਬਾ ਸਮਾਂ ਹੋ ਚੁੱਕਾ ਹੈ। ਬਾਰ-ਬਾਰ ਬਾਰ-ਬਾਰ ਅਸੀਂ ਹਰ ਇੱਕ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਕੰਮ ਬਹੁਤ ਜ਼ਿੰਮੇਵਾਰੀ ਵਾਲਾ ਹੈ ਜੀ, ਠੀਕ ਹੈ। ਅਸੀਂ ਪੇਸ਼ੈਂਟ ਨੂੰ ਕੋਈ ਦਵਾਈ ਦਾ ਕੋਈ ਕੁਛ ਹੁੰਦਾ ਹੈ ਜੀ, ਕਿੰਨੀ ਵਾਰ ਪਰਸਨਲ ਦੁਸ਼ਮਣੀਆਂ ਤੱਕ ਆ ਜਾਂਦੇ ਆ ਜੀ। ਜੇ ਇੰਨਾ ਅਸੀਂ ਜੋਖਮ ਭਰਿਆ ਕੰਮ ਕਰ ਰਹੇ ਹਾਂ ਅਤੇ ਪਲੱਸ ਇੰਨੀ ਭਲਾਈ ਵਾਲਾ ਕੰਮ ਕਰ ਰਹੇ ਆ ਜੀ, ਪੇਸ਼ੈਂਟ ਦੇ ਘਰ ਦੇ ਆ ਕੇ ਸਾਨੂੰ ਦੁਆਵਾਂ ਦੇ ਕੇ ਜਾਂਦੇ ਆ ਜੀ ਕਿ ਚਲ ਠੀਕ ਹੈ, ਸਾਡਾ ਬੱਚਾ ਤੁਸੀਂ ਨਸ਼ੇ ਤੋਂ ਬਚਾਇਆ ਹੋਇਆ। ਇੰਨਾ ਕੁਛ ਕਰਨ ਦੇ ਬਾਵਜੂਦ ਵੀ ਜੀ ਜਦੋਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਕਿ ਸਾਨੂੰ ਬਰਾਬਰ ਤਨਖਾਹ, ਬਰਾਬਰ ਕੰਮ ਦਿੱਤਾ ਜਾਵੇ ਜੀ, ਜਾਂ ਫਿਰ 10 ਸਾਲ ਹੋ ਗਏ ਆ ਜੀ, ਕੁਛ ਨੀਤੀ ਬਣਾ ਕੇ ਸਾਨੂੰ DHS ਦੇ ਅੰਡਰ ਜਾਂ ਪੱਕਾ ਕੀਤਾ ਜਾਵੇ ਜੀ, ਲੇਕਿਨ ਸਰਕਾਰ ਵੱਲੋਂ ਇਹ ਸੁਣਿਆ ਨਹੀਂ ਜਾ ਰਿਹਾ ਜੀ। ਕੰਮ ਜਿੰਨਾ ਮਰਜ਼ੀ ਦੇਈ ਜਾ ਰਿਹਾ ਸਰਕਾਰ, ਇਹ ਵੀ ਕਰ ਲਓ, ਆਹ ਵੀ ਕਰ ਲਓ ਜੀ। ਹੜਤਾਲ ਵਾਲੇ ਦਿਨ ਵੀ ਦੇਖੋ ਸਾਨੂੰ ਕੰਮ ਤੋਂ ਭੇਜੀ ਜਾ ਰਿਹਾ ਇੱਧਰ ਉੱਧਰ ਸਰਕਾਰੀ ਵੱਲੋਂ, ਲੇਕਿਨ ਜਦੋਂ ਅਸੀਂ ਕੋਈ ਆਪਣੀ ਮੰਗ ਰੱਖਦੇ ਹਾਂ ਜੀ, ਉਹ ਮੰਗ ਨੂੰ ਠੁਕਰਾ ਦਿੰਦੇ ਆ ਜੀ, ਉਹ ਸੁਣਦੇ ਨਹੀਂ ਹੈਗੇ। ਬਾਰ-ਬਾਰ CM ਸਾਹਿਬ ਨੂੰ ਕਿੰਨੀ ਵਾਰ ਮਿਲਣ ਦਾ ਅਸੀਂ ਉਹ ਕੀਤਾ ਹੈ ਜੀ, ਬੇਨਤੀ ਕੀਤੀ ਹੈ ਕਿ ਸਾਨੂੰ ਮਿਲਿਆ ਜਾਵੇ ਜੀ, ਸਾਨੂੰ ਇੱਕ ਵਾਰ ਟਾਈਮ ਦਿੱਤਾ ਜਾਵੇ ਜੀ, ਸਾਡੀਆਂ ਮੰਗਾਂ ਸੁਣੀਆਂ ਜਾਣ ਜੀ। ਉਹ ਆਪਣੇ ਕੋਈ ਰਿਪਰੈਜ਼ੈਂਟੇਟਿਵ ਭੇਜ ਦਿੰਦੇ ਆ, ਪਰ ਸਾਨੂੰ ਜਿੰਨੀ ਵੀ ਦੇਰ ਹੋ ਗਈ ਹੈ ਜੀ CM ਸਾਹਿਬ ਨੂੰ ਅਪੁਆਇੰਟ ਹੋਏ ਨੂੰ ਜੀ, ਸਾਨੂੰ ਅੱਜ ਤੱਕ ਕੋਈ ਵੀ ਮੌਕਾ ਨਹੀਂ ਮਿਲਿਆ ਹੈ ਉਹਨਾਂ ਨਾਲ ਗੱਲ ਕਰਨ ਦਾ।
ਸਰ, ਕਿੰਨਾ ਕੁ ਸਟਾਫ ਆ ਜਿਹੜਾ ਤੁਹਾਡਾ ਇਸ ਟਾਈਮ ਇੱਥੇ ਕੱਚੇ ਮੁਲਾਜ਼ਮ?
ਜਿਹੜੇ ਸੁਸਾਇਟੀ ਦੇ ਵਿੱਚ ਸਾਡੇ ਸਟਾਫ ਕਰੀਬ ਕਰੀਬ 250 ਹੈ ਜੀ, ਅਤੇ ਜਿਹੜੇ ਓਟ ਸੈਂਟਰ ਹੈ ਜੀ ਜਾਂ ਆਊਟਸੋਰਸ ਸਟਾਫ ਹੈ ਜੀ, ਉਹ ਕਰੀਬ ਕਰੀਬ 700 ਤੋਂ 800 ਹੈ ਜੀ ਸਾਡੇ ਕੋਲ ਡੀ ਐਡਿਕਸ਼ਨ ਦੇ ਵਿੱਚ।
ਇਸ ਇਸ ਸੰਬੰਧ ਸਰ ਤੁਹਾਡੇ?
ਸਰ, ਮੇਰਾ ਨਾਮ ਮਨਦੀਪ ਕੌਰ ਆ। ਮੈਂ ਇਨੋਵੇਸ਼ਨ ਕੰਪਨੀ ਦੇ ਆਊਟਸੋਰਸ ਵੱਲੋਂ ਇੱਥੇ ਮਤਲਬ ਜੋਬ ਕਰ ਰਹੀ ਹਾਂ।
ਅੱਛਾ ਜੀ।
ਔਰ ਕਾਫੀ ਟਾਈਮ ਤੋਂ ਸਾਡੀਆਂ ਸੈਲਰੀਜ਼ ਨਹੀਂ ਆ ਰਹੀਆਂ, 5-6 ਮਹੀਨੇ ਤੋਂ। ਨਾ ਤਾਂ ਸਾਨੂੰ ਰੈਗੂਲਰ ਸੈਲਰੀ ਮਿਲ ਰਹੀ ਆ, ਨਾ ਹੀ ਸਾਨੂੰ ਕੋਈ ਸਾਡਾ EPF, ESI ਦੀ ਕੋਈ ਵੀ ਸਾਨੂੰ ਉਹਦੀ ਇਨਫੋਰਮੇਸ਼ਨ ਮਿਲ ਰਹੀ ਉਹਨਾਂ ਚੀਜ਼ਾਂ ਦੀ। ਇੰਕਰੀਮੈਂਟ ਤੇ ਦੂਰ ਦੀ ਗੱਲ ਆ, ਸਾਡੀ ਸੈਲਰੀਜ਼ ਨਹੀਂ ਵੱਧ ਰਹੀਆਂ।
ਮੈਡਮ, ਤੁਸੀਂ ਕਿੱਥੇ ਰਹਿਣ ਵਾਲੇ ਹੋ?
ਸਰ, ਮੈਂ ਨਾ ਸਰਹਾਲੀ ਕਲਾਂ ਦੀ ਰਹਿਣ ਵਾਲੀ ਹਾਂ, ਹਰੀਕੇ ਪੱਤਣ ਲਾਗੇ ਮੇਰਾ ਪਿੰਡ ਹੈ।
ਇੰਨੀ ਦੂਰੋਂ ਮੈਡਮ ਤੁਸੀਂ ਅਪ ਡਾਊਨ ਕਰਦੇ ਇੱਥੋਂ?
ਹਾਂਜੀ ਸਰ, ਮੈਂ ਅਪ ਡਾਊਨ ਕਰਦੀ ਹਾਂ।
ਅੱਛਾ ਜੀ।
ਹਾਂਜੀ।
ਅਤੇ ਤੁਹਾਡੀ ਹੁਣ ਇਸ ਟਾਈਮ ਕਿੰਨੀ ਸੈਲਰੀ ਹੈ ਇੱਥੇ?
ਇਸ ਟਾਈਮ ਸਰ ਮੇਰੀ 11,700 ਸੈਲਰੀ ਹੈ।
11। ਇਹਦੇ ਵਿੱਚੋਂ ਮੈਡਮ ਤੁਹਾਡਾ ਕਿਰਾਇਆ ਵਗੈਰਾ ਵੀ ਨਿਕਲਦਾ ਹੋਣਾ?
ਹਾਂਜੀ। ਹਾਂਜੀ ਸਰ, ਕਿਰਾਏ ਵੀ ਨਿਕਲਦੇ ਆ, ਘਰਾਂ ਦੇ ਖਰਚੇ ਵੀ ਆ, ਨਹੀਂ ਗੁਜ਼ਾਰਾ ਹੁੰਦਾ ਸਾਡਾ ਇੱਦਾਂ। ਇਹੀ ਤਾਂ ਪ੍ਰੋਬਲਮ ਆ। ਉਹੀ ਸੈਲਰੀ ਜਿਹੜੀਆਂ ਹੈਗੀਆਂ, ਉਹ ਵੀ ਸਾਨੂੰ ਟਾਈਮ ਟੂ ਟਾਈਮ ਨਹੀਂ ਦੇ ਰਹੇ। ਹੁਣ 5 ਮਹੀਨੇ ਹੋ ਚੱਲੇ ਆ, 4 ਮਹੀਨੇ ਤੋਂ ਉੱਪਰ ਹੋ ਗਿਆ ਵਾ, ਇੱਕ ਵੀ ਸੈਲਰੀ ਨਹੀਂ ਪਈ ਸਾਡੀ। 3 ਮਹੀਨੇ 'ਚ ਇੱਕ ਸੈਲਰੀ ਪੈ ਰਹੀ ਹੈ।
ਪਿੱਛੇ
ਤੁਸੀਂ ਆਪ ਦੱਸੋ, 10-11 ਹਜ਼ਾਰ 'ਚ ਅਸੀਂ ਕਿੱਦਾਂ ਗੁਜ਼ਾਰਾ ਕਰਨਾ ਹੈ?
ਪਿੱਛੇ ਜੇ ਮੈਡਮ ਸਿਹਤ ਮੰਤਰੀ ਸਾਹਿਬ ਆਏ ਸੀ, ਉਦੋਂ ਬੜਾ ਉਹਨਾਂ ਨੇ ਦਿਲਾਸਾ ਦਿੱਤਾ ਵੀ ਕੱਚੇ ਮੁਲਾਜ਼ਮ ਆ, ਸਾਰਿਆਂ ਨੂੰ ਟੋਟਲ ਪੱਕਾ ਕੀਤਾ ਜਾਏਗਾ। ਅਤੇ
ਉਹ ਸਰ ਬਸ ਦਿਲਾਸਾ ਹੀ ਸੀਗਾ, ਉਸ ਤੋਂ ਬਾਅਦ ਕੁਝ ਨਹੀਂ। ਕਿਸੇ ਨੇ ਸਾਨੂੰ ਨਹੀਂ ਪੁੱਛਿਆ, ਕੋਈ ਸਾਡੇ ਇੰਕਰੀਮੈਂਟ ਨਹੀਂ ਲੱਗ ਰਿਹਾ, ਕਿਸੇ ਨੇ ਕੁਛ ਨਹੀਂ, ਸਾਨੂੰ ਕਿਤੇ ਪੱਕਿਆ ਨਹੀਂ ਕੀਤਾ ਗਿਆ, ਕੋਈ ਇਹੋ ਜਿਹਾ ਕੁਛ ਨਹੀਂ ਕਦਮ ਉਠਾਇਆ ਗਿਆ।
ਕੋਈ ਮੈਡਮ ਨਵਾਂ ਮੁਲਾਜ਼ਮ ਇੱਥੇ ਕੋਈ ਭਰਤੀ ਕੀਤਾ ਅਜੇ ਤੱਕ ਨਹੀਂ?
ਨਹੀਂ, ਕੋਈ ਨਹੀਂ, ਅਸੀਂ ਸਾਰੇ ਪੁਰਾਣੇ ਹੀ।
ਹੁਣ ਤੁਹਾਡੀ ਕੀ ਪ੍ਰਸ਼ਾਸਨ ਤੋਂ ਮੰਗ ਹੈ?
ਸਰ, ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਇੱਕ ਤਾਂ ਸਾਡੀਆਂ ਸੈਲਰੀਜ਼ ਜਿਹੜੀਆਂ ਉਹ ਟਾਈਮ ਟੂ ਟਾਈਮ ਦਿੱਤੀਆਂ ਜਾਣ, ਦੂਸਰੇ ਸਾਡੇ ਇੰਕਰੀਮੈਂਟ ਲੱਗਣ, ਜੋ ਵੀ ਸਾਡੇ ਮਤਲਬ ਸਰਕਾਰ ਵੱਲੋਂ ਸਾਨੂੰ ਫੈਸਿਲਿਟੀਜ਼ ਚਾਹੀਦੀਆਂ ਹੁੰਦੀਆਂ ਉਹ ਮਿਲਣ ਅਤੇ ਸਾਨੂੰ ਰੈਗੂਲਰ ਕੀਤਾ ਜਾਵੇ।
ਠੀਕ।
ਮੇਰਾ ਨਾਮ ਬਲਜਿੰਦਰ ਸ਼ਰਮਾ।
ਅੱਜ ਦੇ ਭਾਈ ਤੁਸੀਂ ਜਿਹੜਾ ਇੱਥੇ ਹੜਤਾਲ 'ਤੇ ਬੈਠੇ ਹੋ, ਕਿਸ ਮੋਟਿਵ ਨਾਲ ਬੈਠੇ ਹੋ?
ਇੱਕ ਤਾਂ ਸਾਡੀਆਂ ਤਨਖਾਹਾਂ ਨਹੀਂ ਆ ਰਹੀਆਂ, 5-5 ਮਹੀਨੇ ਹੋ ਗਏ ਆ।
ਹਾਂਜੀ।
ਪਿਛਲੀ ਵਾਰੀ ਵੀ ਮੰਤਰੀ ਸਾਹਿਬ ਆਏ ਸੀ, ਸਾਨੂੰ ਦਿਲਾਸਾ ਦੇ ਦਿੱਤਾ ਸੀਗਾ ਹੈਲਥ ਮਿਨਿਸਟਰ ਨੇ ਵੀ ਦਿਲਾਸਾ ਦੇ ਦਿੱਤਾ ਵਾ, ਉਸ ਤੋਂ ਬਾਅਦ 'ਚੋਂ ਸਿਵਲ ਸਰਜਨ ਵੀ ਦਿਲਾਸਾ ਦਈ ਜਾ ਰਹੀ ਆ, ਤੁਹਾਡੀਆਂ ਤਨਖਾਹਾਂ ਆ ਜੂਗੀਆਂ। 5 ਮਹੀਨੇ ਹੋ ਗਏ ਆ, ਸਾਨੂੰ ਇੰਨਾ ਔਖਾ। ਦੂਸਰਾ, ਸਾਨੂੰ ਪੱਕੇ ਕੀਤਾ ਜਾਵੇ। ਰੈੱਡ ਕਰਾਸ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਹੈਗੇ ਆ, ਉਹਨਾਂ ਦੀਆਂ ਸਾਰਿਆਂ ਦੀਆਂ ਤਨਖਾਹਾਂ ਨਹੀਂ ਆ ਰਹੀਆਂ, ਬਹੁਤ ਔਖਾ ਵਾ। ਜਿੱਦਾਂ ਕਿ ਮੇਰੇ ਨਾਲ ਇੱਕ ਮੇਰੀ ਭੈਣ ਖੜੀ ਆ ਸੁਨੀਤਾ, ਇਹਦੇ ਦੋ ਕੁੜੀਆਂ, ਇੱਕ ਮੁੰਡਾ, ਘਰ ਵਾਲਾ ਸਿਰ ਤੇ ਹੈ ਨਹੀਂ ਆ।
ਹਾਂਜੀ। ਹਾਂਜੀ।
ਇਹਨੂੰ 7500 ਦੀ ਤਨਖਾਹ ਦੇ ਵਿੱਚ ਇਹਦਾ ਕਿੱਦਾਂ ਗੁਜ਼ਾਰਾ ਚੱਲੂ? ਸਾਡਾ ਤਾਂ 10,000 ਚ ਵੀ ਨਹੀਂ ਚੱਲਦਾ ਪਿਆ ਵਾ।
ਹਾਂਜੀ, ਠੀਕ ਹੈ ਜੀ। ਅਤੇ ਭਾਅ ਜੀ, ਮਤਲਬ ਰੈੱਡ ਕਰਾਸ ਸੁਸਾਇਟੀ ਦੇ ਕਿੰਨੇ ਮੈਂਬਰ ਆ ਇੱਥੇ ਅਤੇ ਬਾਕੀ ਦੂਜੇ?
ਰੈੱਡ ਕਰਾਸ ਸੁਸਾਇਟੀ ਦੇ 15 ਮੈਂਬਰ ਆ, ਆਊਟਸੋਰਸ ਵਾਲੇ ਵੀ ਹੈਗੇ ਆ, ਹੋਰ ਵੀ ਤਿੰਨ ਚਾਰ ਕੰਪਨੀਆਂ ਦੇ ਹੈਗੇ ਆ।
ਹਾਂ। ਠੀਕ ਹੈ ਜੀ। ਤੁਹਾਡੀ ਹੁਣ ਕੀ ਮੰਗ ਆ?
ਸਾਡੀ ਮੰਗ ਆ ਸਾਡੀਆਂ ਤਨਖਾਹਾਂ ਦਿੱਤੀਆਂ ਜਾਣ ਔਰ ਸਾਨੂੰ ਪੱਕਿਆਂ ਕੀਤਾ ਜਾਵੇ। ਜਿਹੜੇ ਪੱਕੇ ਮੁਲਾਜ਼ਮਾਂ ਨੂੰ ਜੋ ਸਹੂਲਤਾਂ ਦਿੱਤੀਆਂ ਜਾਂਦੀਆਂ, ਉਹ ਸਾਨੂੰ ਵੀ ਦਿੱਤੀਆਂ ਜਾਣ।